ਇੱਕ ਪਾਸੇ ਤਾਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਪਹੁੰਚੀਆਂ ਜਿਨ੍ਹਾਂ ਦੇ ਵੱਲੋਂ ਸਟੇਜ ਦੀ ਕਾਰਜਕਾਰੀ ਵੀ ਸੰਭਾਲੀ ਸਟੇਜ ਦੀ ਕਮਾਂਡ ਸੰਭਾਲੀ ਪੰਜਾਬ ਤੇ ਕੇਂਦਰ ਸਰਕਾਰ ਨੂੰ ਖਰੀਆਂ ਖੋਟੀਆਂ ਸੁਣਾਈਆਂ ਦੂਜੇ ਪਾਸੇ ਲਹਿਰਾਗਾਗਾ ਦੇ ਇੱਕ ਨਿੱਜੀ ਸਕੂਲ ਦੇ ਵਿੱਚ ਮਹਿਲਾ ਦਿਵਸ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਜਿੱਥੇ ਸੋਨੀਆ ਮਾਨ ਜੋ ਕਿ ਸਮਾਜ ਸੇਵੀ ਨੇ ਅਦਾਕਾਰ ਵੀ ਨੇ ਤੇ ਹੁਣ ਆਮ ਆਦਮੀ ਪਾਰਟੀ ਦਾ ਹਿੱਸਾ ਵੀ ਬਣ ਚੁੱਕੇ ਨੇ ਆਮ ਆਦਮੀ ਪਾਰਟੀ ਦੇ ਅਗੂ ਸੋਨੀਆ ਮਾਨ ਪਹੁੰਚੇ ਤੇ ਉਹਨਾਂ ਦੇ ਵੱਲੋਂ ਮਹਿਲਾਵਾਂ ਨੂੰ ਸੰਦੇਸ਼ ਦਿੱਤਾ ਗਿਆ ਕਿ ਮਹਿਲਾ ਕਿਸੇ ਦੇ ਨਾਲੋਂ ਘੱਟ ਨਹੀਂ ਆ ਤਾਂ ਪਹਿਲਾ ਸਮਾਂ ਹੁੰਦਾ ਸੀ ਜਦੋਂ ਲੜਕੀਆਂ ਤੇ ਲੜਕਿਆਂ ਦੇ ਵਿੱਚ ਫਰਕ ਸਮਝਿਆ ਜਾਂਦਾ ਸੀ ਪਰ ਅੱਜ ਉਹ ਦੌਰ ਖਤਮ ਹੋ ਚੁੱਕਿਆ ਅੱਜ ਲੜਕਿਆਂ ਨਾਲੋਂ ਵੱਧ ਲੜਕੀਆਂ ਨੂੰ ਸਮਝਿਆ ਜਾਂਦਾ ਤੇ ਨਾਲ ਹੀ ਕਿਹਾ ਕਿ ਆਪਣੇ ਹੱਕ ਲੈਣ ਦੇ ਲਈ ਮਹਿਲਾਵਾਂ ਨੂੰ ਹਮੇਸ਼ਾ ਲੜਨਾ ਚਾਹੀਦਾ ਕਦੇ ਵੀ ਪਿੱਛੇ ਨਹੀਂ ਹਟਣਾ ਚਾਹੀਦਾ ਹੋਰ ਕੀ ਕੁਝ ਕਹਿ ਰਹੇ ਨੇ ਸੋਨੀਆ ਮੰਤ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਣੀ ਹੈ ਤੇ ਨਾਲ ਹੀ ਅਮਨ ਢਿੰਡਸਾ ਕੀ ਕਹਿ ਰਹੇ ਨੇ ਉਹਨਾਂ ਦੀ ਜ਼ੁਬਾਨੀ सत श्रीकाल uh, जी मैं यही संदेश देना चाहूँगी सब तो पहले तो मैं थैंक यू करूँगी सीबा का uh, कि इन्होंने मैं इतवाइट किया बिकॉज ये ऑलरेडी एजुकेशन के काम कर रहे और बैकवर्ड एरिया प्रमोट कर रहे और uh, मैं ਕੁੜੀਆਂ ਨੂੰ ਇਹ ਹੀ ਸੰਦੇਸ਼ ਦੇਣਾ ਚਾਹੁੰਦੀ ਆ ਕਿ ਕੁੜੀਆਂ ਕਿਸੇ ਵੀ ਰੂਪ ਦੇ ਵਿੱਚ ਆਪਣੇ ਆਪ ਨੂੰ ਉਹਨਾਂ ਨੂੰ ਘਟਨੀ ਸਮਝਣਾ ਚਾਹੀਦਾ ਜਿਸ ਏਰੀਆ ਦੇ ਵਿੱਚ ਅੱਜ ਮੈਂ ਆਈ ਆ ਇੱਥੋਂ ਦੀ ਮਾਤਾ ਗੁਲਾਬਕੌਰ ਜਿਨ੍ਹਾਂ ਨੇ ਆਜ਼ਾਦੀ ਦੇ ਵਿੱਚ ਦੇ ਸੰਘਰਸ਼ 'ਚ ਆਪਣਾ ਬਹੁਤ ਵੱਡਾ ਰੋਲ ਅਦਾ ਕੀਤਾ ਸੀਗਾ ਔਰ ਔਰਤਾਂ ਨੂੰ ਹਮੇਸ਼ਾ ਹੀ ਇੰਪਾਵਰ ਕੀਤਾ ਹੈ ਐਜੂਕੇਸ਼ਨ ਨੇ ਔਰ ਅੱਜ ਮੈਂ ਇੱਕ ਐਜੂਕੇਸ਼ਨ ਦਾਇਰੇ ਦੇ ਵਿੱਚ ਹੀ ਬੈਠੀ ਹੋਈ ਆ ਔਰ ਇਹ ਹੀ ਕਹਿਣਾ ਚਾਹੂੰਗੀ ਕਿ ਜਿਹੜਾ ਇਹ ਵਿਮਨਸਡੇ ਹੈ ਅੱਜ ਸਾਨੂੰ ਮਨਾਉਣ ਦੀ ਕਿਉਂ ਲੋੜ ਪਈ ਹੈ ਇਦੇ ਪਿੱਛੇ ਵੀ ਰੀਜ਼ਨ ਹੈ ਕਿਉਂਕਿ ਤਿਹਾੜ ਤੇ ਸਾਡੀ ਜੱਦੀ ਪੁਸ਼ਟੀ ਅਸੀਂ ਮਨਾਉਨੇ ਆ ਪਰ ਔਰ ਵਿਮਨ ਸਟੇਜ ਆ ਫਾਦਰਸ ਡੇ ਇਹ ਜਿਹੜੇ ਦਿਨ ਅਸੀਂ ਮਨਾਉਨੇ ਆ ਇਹਦੇ ਪਿੱਛੇ ਰੀਜ਼ਨ ਇਹ ਹੈ ਕਿਤੇ ਨਾ ਕਿਤੇ ਸਾਡੀ ਸੋਸਾਇਟੀ ਦੇ ਵਿੱਚ ਵਿਮਨ ਦੇ ਨਾਲ ਡਿਸਕ੍ਰਿਮੀਨੇਸ਼ਨ ਹੁੰਦਾ ਹੈ ਠੀਕ ਹੈ ਅਸੀਂ ਵਿਮਨਸ ਡੇ ਪਹਿਲਾਂ ਵੀ ਮਨਾਏ ਹੋਣਗੇ ਅੱਜ ਵੀ ਮਨਾ ਰਹੇ ਆ ਔਰ ਆਉਣ ਵਾਲੇ ਟਾਈਮ ਦੇ ਉੱਤੇ ਵੀ ਮਨਾਵਾਂਗੇ ਬਟ ਕੁਐਸਚਨ ਇਹ ਹੈ ਕਿ ਇਸ ਦੇ ਦੌਰਾਨ ਜਿਹੜੀ ਇਹ ewomen ਨੂੰ ਇੰਪਾਵਰ ਕਰਨ ਦੀ ਗੱਲ ਹੈ ਉਹ ਕਿਤੇ ਨਾ ਕਿਤੇ ਆਪਾਂ ਨੂੰ ਸੋਚਣੀ ਚਾਹੀਦੀ ਹੈ ਕੱਲਾ ewomenਸਡੇ ਨਹੀਂ ਮਨਾ ਕੇ ਅਸੀਂ ਲੈਕਚਰ ਦੇ ਸਕਦੇ ਬਿਕਾਜ਼ ਪਿੱਛੇ ਨਿਰਪਯਾਦਾ ਕੇਸ ਹੋਏ ਐਸੇ ਦਾ ਫਿਰ ਬੰਗਾਲ ਦੇ ਵਿੱਚ ਸਾਡੀ ਭੈਣ ਦੇ ਨਾਲ ਬਹੁਤ ਗਲਤ ਹੋਇਆ ਔਰ ਮੈਨੂੰ ਲੱਗਦਾ ਹੈ ਵੀ ਜਦੋਂ ਵੀ ਅਸੀਂ ewomenਸਡੇ ਮਨਾਈਏ ਅਸੀਂ ਪ੍ਰਣ ਲਈਏ ਕਿ ਅਸੀਂ ਪ੍ਰੈਕਟੀਕਲ ਰੂਪ ਤੇ ਵਿੱਚ ਵੀ ਆਪਣੇ ਲੋਕਾਂ ਦੇ ਵਿੱਚ ਇਹ ਜਿਹੜੀ ਅਵੇਅਰਨੈਸ ਲੈ ਕੇ ਜਾਣੀ ਹੈ ਔਰ ਇਹਦੀ ਸਭ ਤੋਂ ਵੱਡੀ ਰਿਸਪੌਂਸਿਬਿਲਟੀ ਸਾਡੇ ਵਿੱਚ ਖੁਦ ਹੈ ਕਿਉਂਕਿ ਮੈਂ ਇੱਕ ਔਰਤ ਹਾਂ ਮੈਨੂੰ ਲੱਗਦਾ ਹੈ ਕਿ ਇਹਦੀ ਰਿਸਪੌਂਸਿਬਿਲਟੀ ਮਾਂ ਮਾਂ ਔਰਤ ਜਿਹੜੀ ਮਦਦ ਦਾ ਰੋਲ ਅਦਾ ਕਰਦੀ ਹੈ ਦਾਦੀ ਦਾ ਰੋਲ ਅਦਾ ਕਰਦੀ ਹੈ ਜਾਂ ਘਰ ਦੇ ਵਿੱਚ ਜਿੰਨੀਆਂ ਵੀ ਔਰਤਾਂ ਨੇ ਉਹਨਾਂ ਨੂੰ ਆਪਣੇ ਬੇਟਿਆਂ ਨੂੰ ਉਹ ਵੈਲਿਊਜ਼ ਦੇਣੀਆਂ ਚਾਹੀਦੀਆਂ ਨੇ ਕਿ ਉਹ ਇੱਕ ਔਰਤ ਦੀ ਰਿਸਪੈਕਟ ਕਰਨ ਠੀਕ ਹੈ ਉਹ ਜਿਹੜੀ ਵੈਲਿਊਜ਼ ਤੇ ਰਿਸਪੈਕਟ ਉਹ ਸਾਡੇ ਘਰਾਂ ਪਰਿਵਾਰਾਂ ਦੇ ਵਿੱਚੋਂ ਹੀ ਆ ਸਕਦੀ ਹੈ ਕਿਉਂਕਿ ਇੱਕ ਔਰਤ ਹੀ ਇੱਕ ਮੁੰਡੇ ਨੂੰ ਜਨਮ ਦਿੰਦੀ ਹੈ ਇੱਕ ਕੁੜੀ ਨੂੰ ਜਨਮ ਦਿੰਦੀ ਹੈ। ਵਮਨਡੇ ਮਲਾਇਆ ਜਾਂਦਾ ਹੈਗਾ ਆਦਰ ਸਤਕਾਰ ਕੀਤਾ ਜਾਂਦਾ ਹੈ ਲੱਗਦਾ ਨਹੀਂ ਵੀ ਹਰ ਦਿਨ ਜਿਹੜਾ ਇੱਕ जग ਜਾਨਣੀ ਹੈ ਉਹਦੇ ਲਈ ਹਰ ਦਿਨੇ ਗੋਵਨ ਦੇ ਹੋਣਾ ਚਾਹੀਦਾ ਹੈ। ਐਬਸੋਲੂਟਲੀ ਇਸੇ ਕਰਕੇ ਮੈਂ ਕਿਹਾ ਵੀ ਇੱਕ ਔਰਤ ਜਿਹੜੀ ਹੈ ਉਹ ਆਪਣੇ ਆਪ ਦੇ ਵਿੱਚ ਸੰਪੂਰਨ ਹੈ ਠੀਕ ਹੈ ਔਰਤ ਨੇ ਹੀ ਹਰ ਇੱਕ ਚੀਜ਼ ਨੂੰ ਜਨਮ ਦੇਣਾ ਹੈ ਮੁੰਡੇ ਨੂੰ ਦੇਣਾ ਹੈ ਕੁੜੀ ਨੂੰ ਦੇਣਾ ਹੈ ਤੇ ਜਿਹੜੇ ਘਰ ਦੇ ਵਿੱਚ ਜਿਹੜੇ ਉਹ ਪ੍ਰਿੰਸੀਪਲਸ ਹੈ ਜਿਹੜੇ ਉਹ ਮੋਰਲ ਵੈਲਿਊਜ਼ ਹੈ ਜਿਹੜੀਆਂ ਉਹਨੂੰ ਸਿਖਾਉਣੀਆਂ ਚਾਹੀਦੀਆਂ ਨੇ ਆਪਣੇ ਬੇਟੇ ਨੂੰ ਜੇ ਇਹੋ ਜੀਆਂ ਚੀਜ਼ਾਂ ਉਹ ਸਿਖਾਵੇ ਤੇ ਆਪਣੀ ਸੋਸਾਇਟੀ ਦੇ ਵਿੱਚ ਜਿਹੜੇ ਕਿਸੇ ਵੀ ਤਰੀਕੇ ਦੇ ਜਿਹੜੇ ਇਸ਼ੂਜ਼ ਨੇ ਉਹ ਨਹੀਂ ਹੋਣਗੇ ਭਾਵੇਂ ਡੋਰੀ ਨੂੰ ਲੈ ਕੇ ਹੋਣ ਭਾਵੇਂ ਅਬਿਊਜ਼ ਕੀਤਾ ਜਾਵੇ ਭਾਵੇਂ ਰੇਪ ਕੇਸਿਸ ਹੋਣ ਜਦੋਂ ਸਾਡੇ ਬੱਚਿਆਂ ਨੂੰ ਅਸੀਂ ਘਰੇ ਉਹੋ ਜਿਹੀ ਮੋਰਲ ਵੈਲਿਊਜ਼ ਦਵਾਂਗੇ ਤੇ ਮੈਨੂੰ ਲੱਗਦਾ ਹੈ ਇਹੋ ਜਿਹੇ ਕੇਸਿਸ ਜਿਹੜੇ ਐ ਉਹ ਘਰਾਂ ਦੇ ਵਿੱਚੋਂ ਸੋਸਾਇਟੀ ਦੇ ਵਿੱਚੋਂ ਖਤਮ ਹੋ ਜਾਣਗੇ ਔਰ ਨਾਲ ਹੀ ਜੇ ਸੁਪਰੀਮ ਕੋਰਟ ਨੇ ਅਧਿਕਾਰ ਦਿੱਤੇ ਹੈ ਔਰਤ ਵਾਸਤੇ ਕਿ ਮੁੰਡੇ ਕੁੜੀ ਦੇ ਵਿੱਚ ਕੋਈ ਫਰਕ ਨਹੀਂ ਹੈਗਾ ਪ੍ਰੋਪਰਟੀਆਂ ਦੇ ਵਿੱਚ ਵੀ ਕੋਈ ਫਰਕ ਨਹੀਂ ਰੱਖਣਾ ਚਾਹੀਦਾ ਬਹੁਤ ਸਾਰੇ ਲੋਕਾਂ ਨੂੰ ਮੈਂ ਦੇਖਦੀ ਹਾਂ ਪਿੰਡਾਂ ਦੇ ਵਿੱਚ ਅਸੀਂ ਦੇਖਦੇ ਹਾਂ ਹਮੇਸ਼ਾ ਉਹਨਾਂ ਨੂੰ ਟੈਨਸ਼ਨ ਹੁੰਦੀ ਹੈ ਕਿ ਕੁੜੀ ਦਾ ਵਿਆਹ ਕਰਨਾ ਹੈ ਉਹਨੂੰ ਅਗਲੇ ਘਰ ਭੇਜਣਾ ਹੈ ਕਿਉਂ ਇਹ ਟੈਨਸ਼ਨ ਨਹੀਂ ਹੋਣੀ ਚਾਹੀਦੀ ਉਹ ਕੁੜੀ ਜਦੋਂ ਮਾਂ ਦੇ ਢਿੱਡ 'ਚ ਰਹਿੰਦੀ ਹੈ 9 ਮਹੀਨੇ ਬਾਅਦ ਉਹ 9 ਮਹੀਨੇ ਬਾਅਦ ਉਹ ਵੀ ਆਉਂਦੀ ਹੈ 9 ਮਹੀਨੇ ਮੁੰਡੇ ਨੂੰ ਵੀ ਲੱਗਦੇ ਆ ਦੋਵੇਂ ਸੇਮ ਨੇ ਉਹਦੀ ਐਜੂਕੇਸ਼ਨ ਸੇਮ ਸੈਕਟਰ ਦੇ ਵਿੱਚ ਹੁੰਦੀ ਹੈ ਬਚਪਨ ਤੋਂ ਲੈ ਕੇ ਵੱਡੇ ਹੁੰਦਿਆਂ ਤੱਕ ਪਿਆਰ ਇਕੱਠਾ ਇੱਕ ਫੈਮਿਲੀ 'ਚ ਮਿਲਦਾ ਹੈ ਫਿਰ ਕਿਉਂ ਇੱਕਦਮ ਆਪਣੇ ਜਿਗਰ ਦੇ ਟੁਕੜੇ ਨੂੰ ਤੁਸੀਂ ਦੂਜੇ ਘਰ ਫਿਰ ਜੰਦੀ ਗੱਲ ਕਰਦੇ ਹੋ ਜੇ ਤੁਸੀਂ ਭੇਜਦੇ ਵੀ ਹੋ ਜ਼ਰੂਰੀ ਨਹੀਂ ਹੈ ਵੀ ਉਹ ਅਗਲੇ ਘਰ ਜਾ ਕੇ ਉਹਨੂੰ ਉਹੋ ਜਿਹਾ ਹੀ ਮੈਂਟਲ ਸਟੇਟਮੈਂਟ ਮੈਂਟਲ ਜਿਹੜੀ ਹੈ ਉਹਦੀ ਸਟੇਜ ਹੈ ਰਵੇ ਯੂ ਨੇਵਰ 노 ਬਹੁਤ ਸਾਰੇ ਲੋਕ ਕੀ ਹਰਾਸਮੈਂਟ ਕਰਦੇ ਹੈ ਸਾਰੀਆਂ ਚੀਜ਼ਾਂ ਕਰਦੇ ਹੈ ਮੈਨੂੰ ਲੱਗਦਾ ਹੈ ਕੁੜੀ ਨੂੰ ਮੈਂਟਲ ਸਟੇਬਲ ਰਹਿਣ ਵਾਸਤੇ ਫਾਈਨੈਂਸ਼ਲੀ ਸਿਕਿਉਰ ਹੋਣ ਦੀ ਲੋੜ ਹੈ ਉਹਨੂੰ ਕਿਸੇ ਤੇ ਡਿਪੈਂਡ ਨਹੀਂ ਹੋਣਾ ਚਾਹੀਦਾ ਇਸ ਕਰਕੇ ਐਜੂਕੇਟਿਡ ਹੋਣਾ ਚਾਹੀਦਾ ਉਸ ਤੋਂ ਇਲਾਵਾ ਮਾਂ ਨੂੰ ਤੇ ਪਿਓ ਨੂੰ ਆਪਣੇ ਬੱਚਿਆਂ ਦੇ ਵਿੱਚ ਜਿਹੜਾ ਵਿਤਰਾ ਹੈ ਉਹ ਨਹੀਂ ਕਰਨਾ ਚਾਹੀਦਾ ਬਰਾਬਰ ਦਾ ਰੱਖਣਾ ਚਾਹੀਦਾ ਹੈ ਤਾਂ ਕਿ ਅਗਲੇ ਘਰ ਵੀ ਜਾਵੇ ਤੇ ਉਹਦੀ ਇੱਜ਼ਤ ਹੋਵੇ ਉਹ ਆਪਣੇ ਆਪ ਦੇ ਵਿੱਚ ਇੱਕ ਰਿਸਪੈਕਟਫੁਲ ਹੋਵੇ ਔਰ ਉਹਨਾਂ ਦੀ ਵੀ ਕੁੜੀ ਜੇ ਅਗਲੇ ਘਰੋਂ ਆਵੇ ਤੇ ਉਹ ਵੀ ਸੋ ਬਰਾਬਰਤਾ ਦਾ ਸਮਾਜ ਅਸੀਂ ਖੋਜ ਸਿਰਜ ਸਕਦੇ ਹਾਂ ਜੇ ਸਾਡੇ ਮਾਪਿਓ ਇਸ ਚੀਜ਼ ਦੀ ਰਿਸਪੌਂਸਿਬਿਲਟੀ ਚੁੱਕਣ ਤੇ ਪੋਲਿਟਿਕਸ ਵਿੱਚ ਚਾਹਤ ਦਾ ਕੀ ਉਦੇਸ਼ ਕੀ ਉਪਰਸ ਹੈਗਾ ਤੁਹਾਡਾ ਵਿਕੋ ਜੀ ਮੈਨੂੰ ਇਹ ਲੱਗਦਾ ਹੈ ਵੀ ਕੁੜੀਆਂ ਨੂੰ ਪੋਲਿਟਿਕਸ ਦੇ ਵਿੱਚ ਆਉਣਾ ਚਾਹੀਦਾ ਹੈ ਅ ਜਿਵੇਂ ਇੱਕ ਕੁੜੀ ਘਰ ਨੂੰ ਚੰਗੇ ਤਰੀਕੇ ਨਾਲ ਸੰਭਾਲ ਸਕਦੀ ਹੈ ਫੈਮਿਲੀ ਨੂੰ ਚੰਗੇ ਤਰੀਕੇ ਨਾਲ ਸੰਭਾਲ ਸਕਦੀ ਹੈ ਉਸੇ ਤਰੀਕੇ ਦੇ ਨਾਲ ਓਨੀ ਸincereity ਦੇ ਨਾਲ ਜਿਹੜੀ ਪੋਲਿਟਿਕਸ ਦੇ ਵਿੱਚ ਅਸੀਂ ਸੋਸਾਇਟੀ ਨੂੰ ਸਰਵ ਕਰਨਾ ਹੁੰਦਾ ਹੈ ਇੱਕ ਸਿਸਟਮ ਨੂੰ ਮੈਨੇਜ ਕਰਨਾ ਹੁੰਦਾ ਹੈ ਤੇ ਕੁੜੀਆਂ ਮੈਨੂੰ ਲੱਗਦਾ ਹੈ ਵਧੀਆ ਤਰੀਕੇ ਦੇ ਨਾਲ ਕਰ ਸਕਦੀਆਂ ਨੇ ਵਾਧੂ ਅਧਿਕਾਰਾਂ ਦੇ ਜਿਵੇਂ ਤੁਸੀਂ ਗੱਲ ਕੀਤੀ ਵੀ ਵਾਧੂ ਅਧਿਕਾਰ ਤੇ ਜਨ ਕੋਰਟਾਂ ਵੀ ਕਹਿੰਦੀਆਂ ਨੇ ਸਰਕਾਰਾਂ ਵੀ ਕਹਿੰਦੀਆਂ ਨੇ ਅੱਜ ਵੀ ਇਹ ਜਿਹੜੀ ਇੱਕ ਔਰਤ ਇੱਕ ਘਰ ਦੇ ਵਿਰੇ ਤੱਕ ਸੀਮਤ ਹੈ ਚੋਣਾਂ ਦੇ ਵਿੱਚ ਗੱਲ ਕਰੀਏ 50% ਰਾਖਵਾ ਕਰਨ ਦੀ ਗੱਲ ਹੋ ਗਈ ਹੈ ਮੈਂਬਰ ਪਾਰਲੀਮੈਂਟ ਹੋਣ ਵਿਧਾਇਕ ਹੋਣ ਉਹ ਬੋਲਦੇ ਆ ਬਾਹਰ ਜਾ ਕੇ ਗੱਲ ਰੱਖਦੇ ਆ ਪਾਰਲੀਮੈਂਟ ਦੇ ਵਿੱਚ ਵੀ ਰੱਖਦੇ ਆ ਪਰ ਸਰਪੰਚੀ ਹੈ ਪੰਚੀ ਹੈ ਬਰਾਕਸਮ ਕੀ ਜ਼ਿਲ੍ਹਾ ਪ੍ਰੈਸਿਡੈਂਟ ਮੈਂਬਰ ਇੱਕ ਰਬੜ ਦੀ ਮੋਹਰ ਬਣ ਕੇ ਰਹਿ ਜਾਂਦੇ ਜਿੱਥੇ ਵੀ ਜਾਂਦੇ ਉਹਨਾਂ ਦੇ ਜਿਹੜੇ ਪਤੀ ਦੇਵ ਹੈ ਉਹ ਸਰਪੰਚ ਲਾ ਇਹ ਮੈਨੂੰ ਲੱਗਦਾ ਗਲਤ ਹੈ ਐਵੇਂ ਨਹੀਂ ਹੋਣਾ ਚਾਹੀਦਾ ਔਰਤਾਂ ਨੂੰ ਆਪਣੇ ਵਿੱਚ ਇੱਕ ਕੌਨਫੀਡੈਂਸ ਰੱਖਣਾ ਚਾਹੀਦਾ ਹੈ ਵੀ ਇੱਕ ਔਰਤ ਜਦੋਂ ਘਰ ਸੰਭਾਲਦੀ ਹੈ ਵਿਸ਼ੇ ਸੰਭਾਲਦੀ ਹੈ ਤੇ ਉਸ ਤੋਂ ਵੱਡਾ ਕੋਈ ਕੰਮ ਨਹੀਂ ਹੁੰਦਾ ਤੇ ਸੁਸਾਇਟੀ ਨੂੰ ਜਦੋਂ ਘਰ ਦੀ ਸਫਾਈ ਕਰਦੀ ਹੈ ਜਾਂ ਕਿਚਨ ਨੂੰ ਇੱਕ ਸੰਭਾਲਣ ਦਾ ਜਿਹੜਾ ਕੰਮ ਹੁੰਦਾ ਹੈ ਇੱਕ ਥੋੜੀ ਦੇਰ ਵਾਸਤੇ ਜੇ ਕੋਈ ਭਰਾ ਜਾਂ ਚਲ ਜੇ ਤੇ ਉਹ ਥੋੜਾ ਉਹਨੂੰ ਮੈਨੇਜ ਕਰਨਾ ਡਿਫਿਕਲਟ ਹੋ ਜਾਂਦਾ ਹੈ ਤੁਸੀਂ ਸੋਚੋ ਉਹ ਛੇਤੀ ਛੇਤੀ ਸਾਰੀਆਂ ਚੀਜ਼ਾਂ ਨੂੰ ਮੈਨੇਜ ਕਰ ਲੈਂਦੀ ਹੈ ਔਰ ਮੈਨੂੰ ਇਹ ਲੱਗਦਾ ਹੈ ਵੀ ਇਸੇ ਤਰੀਕੇ ਦੇ ਨਾਲ ਜਿਹੜੀ ਇੱਕ ਔਰਤ ਹੈ ਸਾਡੇ ਸਮਾਜ ਦੇ ਵਿੱਚ ਸਾਡੀ ਸੁਸਾਇਟੀ ਨੂੰ ਸੰਭਾਲਣ ਵਾਸਤੇ ਬੜੀ ਪਰਫੈਕਸ਼ਨ ਦੇ ਨਾਲ ਸੰਭੂਗੀ ਸੋ ਉਹਨੂੰ ਆਪਣੇ ਦੇ ਆਪਣੇ ਵਿੱਚ ਇੱਕ ਕੌਨਫੀਡੈਂਸ ਰੱਖਣਾ ਚਾਹੀਦਾ ਹੈ ਕਿ ਮੈਂ ਇਹ ਸਾਰਾ ਕੁਝ ਕਰ ਸਕਦੀ ਹਾਂ ਮੈਂ ਪ੍ਰੋਬਲਮ ਸੌਰਟ ਆਊਟ ਕਰ ਸਕਦੀ ਹਾਂ ਇਸ ਕਰਕੇ ਮੈਨੂੰ ਲੱਗਦਾ ਕਿ ਜਿਹੜੀ ਮਰਦ ਪ੍ਰਧਾਨ ਜਿਹੜਾ ਸਾਡਾ ਸਮਾਜ ਹੈ ਅੱਜ ਦੀ ਰੇਟ ਚ ਉਹਨਾਂ ਨੂੰ ਔਰਤਾਂ ਨੂੰ ਡੋਮਿਨੇਟ ਨਹੀਂ ਕਰਨਾ ਚਾਹੀਦਾ ਔਰਤਾਂ ਨੂੰ ਆਪਣੇ ਹੱਕਾਂ ਵਾਸਤੇ ਖੁਦ ਜਾਗਰੂਤ ਹੋਣਾ ਚਾਹੀਦਾ ਹੈ ਉਹਨਾਂ ਦੇ ਵਿੱਚ ਖੁਦ ਆਪਣੇ ਵਿੱਚ ਕੌਨਫੀਡੈਂਸ ਹੋਣਾ ਚਾਹੀਦਾ ਕਿ ਅਸੀਂ ਅਸੀਂ ਇਹ ਸਭ ਕੁਝ ਕਰ ਸਕਦੇ ਹਾਂ ਤਾਂ ਤੁਸੀਂ ਸੁਣਿਆ ਫਿਲਮੀ ਅਦਾਕਾਰ ਸੋਨੀਆ ਮਾਨ ਦੇ ਵੱਲੋਂ ਕਿਹਾ ਗਿਆ ਕਿ ਮਹਿਲਾਵਾਂ ਨੂੰ ਕਦੇ ਵੀ ਡਰਨਾ ਨਹੀਂ ਚਾਹੀਦਾ ਆਪਣੇ ਹੱਕ ਲੈਣ ਦੇ ਲਈ ਹਮੇਸ਼ਾ ਲੜਨਾ ਚਾਹੀਦਾ ਤਾਂ ਇੱਕ ਪਾਸੇ ਸਮਾਜ ਸੇਵੀ ਵੀ ਨੇ ਕਿਸਾਨੀ ਝੰਡਾ ਵੀ ਚੱਕਿਆ ਹੋਇਆ ਸੀ ਪਰ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਆਮ ਆਦਮੀ ਪਾਰਟੀ ਦਾ ਪੱਲਾ ਫੜਨ ਤੋਂ ਬਾਅਦ ਸੋਨੀਆ ਮਾਨ ਦੇ ਵੱਲੋਂ ਇਹ ਤਾਕਤ ਸਪੀਚ ਦਿੱਤੀ ਗਈ ਆ ਤਾਂ ਨਾਲ ਹੀ ਮਹਿਲਾਵਾਂ ਦੇ ਮਹਿਲਾਵਾਂ ਨੂੰ ਸੰਦੇਸ਼ ਦਿੱਤਾ ਕਿ ਉਹਨਾਂ ਨੂੰ ਹਮੇਸ਼ਾ ਹਿੰਮਤ ਰੱਖ ਕੇ ਆਪਣੀ ਲੜਾਈ ਜਿਹੜੀ ਆ ਉਹ ਜਾਰੀ ਰੱਖਣ ਦੀ ਲੋੜ ਆ ਤਾਂ ਵਾਕਈ ਹੀ ਜਿਹੜੀਆਂ ਮਹਿਲਾਵਾਂ ਇੱਕ ਪਾਸੇ ਸ਼ੰਭੂ ਬਾਰਡਰ ਖਨੌਰੀ ਬਾਰਡਰ ਦੇ ਉੱਤੇ ਬੈਠੀਆਂ ਨੇ ਉਹ ਵੀ ਆਪਣੇ ਕਿਸਾਨਾਂ ਦੇ ਲਈ ਆਪਣੇ ਭਰਾਵਾਂ ਦੇ ਲਈ ਆਪਣੇ ਪਿਓ ਦਾਦਿਆਂ ਦੇ ਲਈ ਆਪਣੀ ਉਹ ਲੜਾਈ ਲੜਦਿਆਂ ਹੋਈਆਂ ਨਜ਼ਰ ਆ ਰਹੀਆਂ ਆਖਿਰ ਕਦੋਂ ਤੱਕ ਇਸ ਤਰੀਕੇ ਦੇ ਨਾਲ ਹੱਕ ਸਾਨੂੰ ਖੁਦ ਮੰਗਣੇ